ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਫੈਸਲਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਲਿਆ ਗਿਆ ਹੈ, ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਦੇਣ ਦਾ, ਮੈਂ ਸਮਝਦਾ ਕਿ ਇਹ ਫੈਸਲਾ ਬਹੁਤ ਹੀ ਸ਼ਲਾਘਾਯੋਗ ਹੈ ਅਤੇ ਬੜਾ ਖੁਸ਼ੀ ਵਾਲਾ ਫੈਸਲਾ ਹੈ। ਸਮੁੱਚਾ ਖਾਲਸਾ ਪੰਥ ਇਸ ਫੈਸਲੇ ਦਾ ਸਵਾਗਤ ਵੀ ਕਰ ਰਿਹਾ ਹੈ। ਸ਼ਲਾਘਾਯੋਗ ਇਸ ਕਰਕੇ ਹੈ ਕਿਉਂਕਿ ਅਸੀਂ ਵੇਖ ਰਹੇ ਸੀਗੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ ਗਿਆਨੀ ਰਘਬੀਰ ਸਿੰਘ ਜੀ, ਉਹ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪ੍ਰੈਸ਼ਰ 'ਚ ਆ ਕੇ ਕੰਮ ਕਰ ਰਹੇ ਸੀਗੇ। ਕਿਤੇ ਨਾ ਕਿਤੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਹੈ, ਉਸ ਨੂੰ ਠੇਸ ਪਹੁੰਚ ਰਹੀ ਸੀਗੀ। ਗਿਆਨੀ ਰਘਬੀਰ ਸਿੰਘ ਜੀ ਇੱਕ ਬੰਨੇ ਖੜੇ ਹੋ ਕੇ ਕੁਝ ਬਿਆਨ ਦਿੰਦੇ ਸੀਗੇ, ਦੂਜੇ ਬੰਨੇ ਖੜੇ ਹੋ ਕੇ ਕੁਝ ਹੋਰ ਬਿਆਨ ਦਿੰਦੇ ਸੀਗੇ। ਉਹ ਇੱਕ ਪਾਸੇ ਕਹਿੰਦੇ ਸੀਗੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੈ ਉਹ ਠੀਕ ਹੋ ਰਹੀ ਹੈ, ਦੂਜੇ ਬੰਨੇ ਕਹਿੰਦੇ ਸੀਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਨਹੀਂ ਹੋ ਰਹੀ। ਔਰ ਹਾਲਾਂਕਿ ਉਹਨਾਂ ਨੂੰ ਪਤਾ ਸੀਗਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਭਰਤੀ ਕਰ ਰਹੀ ਹੈ ਉਹ ਬਿਲਕੁਲ ਠੀਕ ਕਰ ਰਹੀ ਹੈ, ਅਗਰ ਉਸ ਹਿਸਾਬ ਨਾਲ ਨਹੀਂ ਕਰੇਗੀ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਉਹ ਰੱਦ ਹੋ ਸਕਦੀ ਹੈ। ਪਰ ਫਿਰ ਵੀ ਗਿਆਨੀ ਰਘਬੀਰ ਸਿੰਘ ਜੀ ਧੜੇਬਾਜ਼ੀ ਵਿੱਚ ਪੈ ਕੇ ਜਿਹੜੇ ਭਗੌੜੇ ਆ ਸ਼੍ਰੋਮਣੀ ਅਕਾਲੀ ਦਲ ਦੇ, ਕੌਮ ਦੇ, ਕਿਤੇ ਨਾ ਕਿਤੇ ਉਹਨਾਂ ਦੇ ਪ੍ਰੈਸ਼ਰ 'ਚ ਆ ਕੇ ਕੰਮ ਕਰ ਰਹੇ ਸੀਗੇ, ਜਿਸ ਨਾਲ ਸਮੁੱਚੀ ਕਾਇਨਾਤ ਅੰਦਰ, ਦੇਸ਼ ਭਰ ਦੇ ਅੰਦਰ ਸਿੱਖ ਸਿਆਸਤ ਦਾ ਮਜ਼ਾਕ ਬਣ ਰਿਹਾ ਸੀਗਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਮਜ਼ਾਕ ਬਣ ਰਿਹਾ ਸੀਗਾ। ਇਸ ਕਰਕੇ ਇਹ ਫੈਸਲਾ ਲੈਣਾ ਮੈਂ ਕਹਿੰਦਾ ਬਹੁਤ ਹੀ ਚੰਗਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ। ਨਾਲ ਹੀ ਮੈਂ ਇੱਕ ਗੱਲ ਹੋਰ ਕਹਿ ਦੇਣਾ ਚਾਹਨਾ, ਜਿਹੜੇ ਲੋਕ ਇਹ ਕਹਿ ਰਹੇ ਹੈ ਕਿ ਇਹ ਅੱਜ ਦਾ ਕਾਲਾ ਦਿਨ ਹੈ, ਇਹ ਬੜਾ ਗਲਤ ਫੈਸਲਾ ਲਿਆ ਗਿਆ ਸ਼੍ਰੋਮਣੀ ਕਮੇਟੀ ਵੱਲੋਂ, ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਜਿਹੜੇ ਕਤਾਰ ਤੇ ਖੜੇ ਹੈ ਉਹ ਖੜੇ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ। ਮੈਂ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੂੰ ਕਹਿਣਾ ਚਾਹੁੰਦਾ ਕਿ ਅੱਜ ਪੂਰੀ ਕੌਮ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ। ਕਾਲਾ ਦਿਨ ਤਾਂ ਕੌਮ ਵਾਸਤੇ ਉਸ ਦਿਨ ਆਇਆ ਸੀਗਾ ਜਿਸ ਦਿਨ ਤੁਸੀਂ ਬੀਜੇਪੀ ਦੀ ਆੜ ਦੇ ਵਿੱਚ, ਬੀਜੇਪੀ ਦੀ ਛਤਰੀ ਥੱਲੇ, ਬੀਜੇਪੀ ਦੀ ਪੈਰੀ ਵਿੱਚ ਪੈ ਕੇ, ਬੀਜੇਪੀ ਦੇ ਪੈਰਾਂ ਵਿੱਚ ਦਿੱਲੀ ਕਮੇਟੀ ਨੂੰ ਗਹਿਣੇ ਰੱਖ ਕੇ ਤੁਸੀਂ ਦਿੱਲੀ ਕਮੇਟੀ ਦੇ ਪ੍ਰਧਾਨ ਬਣੇ ਸੀਗੇ। ਕਾਲਾ ਦਿਨ ਉਸ ਦਿਨ ਆਇਆ ਸੀਗਾ ਜਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਆਂਦਾ ਹੈ ਕਿ ਵੀਰ ਬਾਲ ਦਿਵਸ ਨਹੀਂ ਮਨਾਉਣਾ, ਉਸ ਦੇ ਬਾਵਜੂਦ ਵੀ ਦਿੱਲੀ ਕਮੇਟੀ ਵੱਲੋਂ ਬੀਜੇਪੀ ਦੇ ਇਸ਼ਾਰੇ ਤੇ ਬੀਜੇਪੀ ਨੂੰ ਫਾਇਦਾ ਪਹੁੰਚਾਉਣ ਵਾਸਤੇ ਬੀਜੇਪੀ ਨਾਲ ਰਲ ਕੇ ਦਿੱਲੀ ਕਮੇਟੀ ਨੇ ਵੀਰ ਬਾਲ ਦਿਵਸ ਮਨਾਇਆ।
ਕਾਲਾ ਦਿਨ ਤੇ ਉਸ ਦਿਨ ਸੀਗਾ ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਐਲਾਨ ਕੀਤਾ ਸੀਗਾ ਕਿ ਅਸੀਂ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਤੋਂ ਲੈ ਕੇ ਰਾਸ਼ਟਰਪਤੀ ਭਵਨ ਤੱਕ ਇੱਕ ਸ਼ਾਂਤਮਈ ਮਾਰਚ ਕੱਢਾਂਗੇ। ਜਿਹੜੇ ਸਰਕਾਰ ਬੋਲੀ ਹੋਈ ਹੋਈ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਦਿਨ ਉਹ ਕਾਲਾ ਦਿਨ ਸੀਗਾ ਜਦ ਦਿੱਲੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖੀ ਸੀ ਵੀ ਇਹ ਸ਼ਾਂਤਮਈ ਰੋਸ ਮਾਰਚ ਨਹੀਂ ਹੋਣਾ ਚਾਹੀਦਾ, ਇਹਦੇ ਨਾਲ ਬੜਾ ਵੱਡਾ ਨੁਕਸਾਨ ਹੋਏਗਾ। ਉਸ ਦਿਨ ਕਾਲਾ ਦਿਨ ਸੀਗਾ ਜਿਸ ਦਿਨ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੌਮ ਨੂੰ ਇਕੱਠਾ ਹੋਣ ਤੋਂ ਰੋਕਿਆ ਸੀਗਾ। ਕਾਲਾ ਦਿਨ ਉਸ ਦਿਨ ਆਇਆ ਸੀਗਾ ਜਿਸ ਦਿਨ ਤੁਸੀਂ ਜਿਹੜਾ ਕੌਮ ਦਾ ਗੱਦਾਰ ਹੈ, ਜਿਹੜਾ ਪਤਿਤ ਸਿੱਖ ਹੈ, ਇੱਕ ਤਰ੍ਹਾਂ ਦਾ ਤਨਖਾਹੀਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਘੋਸ਼ਿਤ ਹੋਇਆ ਹੋਇਆ, ਜਿਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਾਹਰ ਕੱਢਤਾ ਸੀਗਾ ਕਿ ਤੂੰ ਸਿੱਖ ਹੀ ਨਹੀਂ ਹੈ, ਤੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਖੜਾ ਨਹੀਂ ਹੋ ਸਕਦਾ। ਪੂਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਮੈਂਬਰਾਂ ਨੇ, ਸੇਵਾਦਾਰਾਂ ਨੇ ਪੂਰੀ ਵਾਹ ਲਾਤੀ ਰਜੌਰੀ ਗਾਰਡਨ ਦੇ ਵਿੱਚ ਉਹਨੂੰ ਜਿਤਾਉਣ ਵਾਸਤੇ, ਪਤਿਤ ਸਿੱਖ ਦਾ ਸਾਥ ਦਿੱਤਾ। ਉਹ ਕਾਲਾ ਦਿਨ ਸੀਗਾ। ਸੋ ਹਰਮੀਤ ਸਿੰਘ ਕਾਲਕਾ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਇਸ ਤੋਂ ਪਹਿਲੇ, ਹੁਣ ਸਮਾਂ ਆ ਗਿਆ, ਇਸ ਤੋਂ ਪਹਿਲੇ ਕੌਮ ਤੁਹਾਡਾ ਮੂੰਹ ਕਾਲਾ ਕਰਕੇ ਤੁਹਾਨੂੰ ਤੁਹਾਡੇ ਘਰਾਂ ਵਿੱਚ ਬੰਦ ਕਰਕੇ ਆਏ, ਤੁਸੀਂ ਆਪ ਆਪਣਾ ਮੂੰਹ ਕਾਲਾ ਕਰਕੇ ਦਿੱਲੀ ਕਮੇਟੀ ਤੋਂ ਅਸਤੀਫੇ ਦੇ ਦਿਓ, ਕਿਉਂਕਿ ਤੁਸੀਂ ਬੜਾ ਬਚ ਚੁੱਕੇ ਹੋ। ਤੁਸੀਂ ਬੜੇ ਜਥੇਦਾਰਾਂ ਨੂੰ ਤੁਸੀਂ ਬੜਾ ਵਰਤ ਲਿਆ ਆਪਣੇ ਆਪ ਨੂੰ ਬਚਾਉਣ ਵਾਸਤੇ। ਜੋ ਤੁਸੀਂ ਕਾਰੀ ਕਾਰਗੁਜ਼ਾਰੀਆਂ ਕੀਤੀਆਂ, ਜਿਸ ਤੋਂ ਤੁਸੀਂ ਅੱਜ ਤੱਕ ਬਚਦੇ ਆਏ ਹੋ, ਜਥੇਦਾਰ ਜਥੇਦਾਰ ਸਾਹਿਬਾਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਬਚਦੇ ਆਏ ਹੋ, ਹੁਣ ਸਮਾਂ ਮੁੱਕ ਚੁੱਕਾ ਹੈ। ਹੁਣ ਸਮਾਂ ਕੌਮ ਦਾ ਹੈ। ਹੁਣ ਗੱਲ ਕੌਮ ਕਰੇਗੀ ਤੁਹਾਡੇ ਨਾਲ। ਹੁਣ ਤੁਹਾਡੇ ਜਿਹੜੀ ਤੁਹਾਡੀਆਂ ਕਾਰਗੁਜ਼ਾਰੀਆਂ ਕੌਮ ਦੇ ਉਲਟ ਜਾ ਕੇ, ਉਹਦਾ ਹਿਸਾਬ ਤੁਹਾਨੂੰ ਦੇਣਾ ਹੈ। ਇਸ ਤੋਂ ਪਹਿਲੇ ਕੌਮ ਤੁਹਾਡਾ ਮੂੰਹ ਕਾਲਾ ਕਰੇ, ਤੁਸੀਂ ਆਪ ਆਪਣਾ ਮੂੰਹ ਕਾਲਾ ਕਰਕੇ ਦਿੱਲੀ ਕਮੇਟੀ ਤੋਂ ਅਸਤੀਫੇ ਦੇ ਕੇ ਭੱਜ ਜਾਓ, ਕਿੱਥੇ ਨਾਗਾਲੈਂਡ ਭੱਜ ਜਾਓ, ਕਿਤੇ ਹੋਰ ਭੱਜ ਜਾਓ, ਪਰ ਹੁਣ ਕੌਮ ਨੇ ਤੁਹਾਨੂੰ ਨਹੀਂ ਬਖਸ਼ਣਾ। ਹੁਣ ਤੁਹਾਨੂੰ ਹਿਸਾਬ ਦੇਣਾ ਪੈਣਾ, ਹੁਣ ਤੁਹਾਡੀ ਵਾਰੀ ਆਏਗੀ ਹਿਸਾਬ ਦੇਣ ਦੀ। ਮੈਂ ਅਖੀਰ ਦੇ ਵਿੱਚ ਇੱਕ ਵਾਰੀ ਫਿਰ ਉਸ ਰਾਮਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਕਿ ਗਿਆਨੀ ਕੁਲਦੀਪ ਸਿੰਘ ਜੀ ਨੂੰ ਸ਼ਕਤੀ ਦੇਣ, ਸੋਝੀ ਦੇਣ ਕਿ ਉਹ ਕੌਮ ਦੀ ਚੜ੍ਹਦੀ ਕਲਾ ਲਈ ਫੈਸਲੇ ਕਰਨ, ਕੌਮ ਦੀ ਬਾਂਹ ਪਕੜ ਕੇ ਜੋ ਅੱਜ ਕੌਮ ਦੇ ਮਸਲੇ ਹੈ ਉਹ ਚੰਗੀ ਤਰ੍ਹਾਂ ਚੱਕਣ, ਕਿਉਂਕਿ ਮੈਨੂੰ ਪਤਾ ਹੈ, ਮੈਂ ਉਹਨਾਂ ਨੂੰ ਕਈ ਵਾਰੀ ਕਥਾ ਕਰਦੇ ਹੋਏ ਸੁਣਿਆ ਮੰਜੀ ਸਾਹਿਬ ਦੀਵਾਨ ਹਾਲ ਤੋਂ, ਬੜੇ ਸੋਹਣੇ ਵਿਚਾਰ ਹੈ ਉਹਨਾਂ ਦੇ। ਕਈ ਵਾਰੀ ਮੈਂ ਉਹਨਾਂ ਨੂੰ ਡਿਬੇਟ ਤੇ ਵੀ ਸੁਣਿਆ, ਬੜੇ ਚੰਗੇ ਵਿਚਾਰ ਉਹ ਕੌਮ ਪ੍ਰਤੀ ਵੀ ਦਿੰਦੇ ਆ, ਕੌਮ ਦੇ ਮਸਲਿਆਂ ਪ੍ਰਤੀ ਵੀ ਦਿੰਦੇ ਆ, ਬੜੀ ਸੋਝੀ ਰੱਖਦੇ ਆ। ਜਿਹੜੇ ਕੌਮ ਦੇ ਮਸਲੇ ਹੈ, ਕੌਮ ਦਾ ਇਤਿਹਾਸ ਹੈ, ਬੜੀ ਸੋਝੀ ਰੱਖਦੇ ਆ। ਹਮੇਸ਼ਾ ਕੌਮ ਨੂੰ ਹੁੰਗਾਰਾ ਦਿੰਦੇ ਆ ਕਿ ਕੌਮ ਜਾਗੇ, ਅੱਗੇ ਆ ਕੇ ਅਹ, ਕੌਮ ਨੂੰ ਜਾਗਣ ਦੀ ਲੋੜ ਹੈ। ਇਸ ਕਰਕੇ ਉਹ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਆ। ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ ਦਾ ਅਰਦਾਸ ਕਰਨਾ ਕਿ ਉਹਨਾਂ ਨੂੰ, ਹੇ ਸੱਚੇ ਪਾਤਸ਼ਾਹ, ਉਹਨਾਂ ਨੂੰ ਸ਼ਕਤੀ ਦੇਣਾ ਕਿ ਉਹ ਚੜ੍ਹਦੀ ਕਲਾ ਵਿੱਚ ਰਹਿ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਉਹਨਾਂ ਦੀ ਕੌਮ ਦੇ ਜਥੇਦਾਰ ਦੀ ਸੇਵਾ ਮਿਲੀ ਹੈ, ਉਹ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।